ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਬਹੁਤ ਹੀ ਹੋਣਹਾਰ ਰਾਜਨ ਬੱਬਰ ਜੀ ਦੇ ਉਪਰਾਲਾ ਸਦਕੇ ਔਰ ਉਹਨਾਂ ਦੇ ਨਾਲ ਨਾਲ ਸਾਡੇ ਰਿਸ਼ੀ ਕਪੂਰ ਜੀ, ਜਿਹੜੇ ਕਿ ਇਸ ਵਾਰਡ ਚੋਂ ਇਲੈਕਸ਼ਨ ਲੜ ਚੁੱਕੇ ਨੇ ਕੌਂਸਲਰ ਦਾ, ਔਰ ਉਹਨਾਂ ਦੇ ਨਾਲ ਹੀ ਵਿਕਾਸ ਬੱਬਰ ਜੀ, ਨੀਲਮ ਬੱਬਰ ਮੇਰੀ ਭੈਣ ਛੋਟੀ, ਔਰ ਸਾਡੇ ਬਾਬੀ ਜੀ ਸਪੋਕਸਪਰਸਨ ਰਾਜੂ ਜੀ, ਸਾਡੇ ਪੰਕਜ ਜੀ, ਕਿਸ਼ਨ ਲਾਲ ਜੀ, ਰਿੱਕੀ ਜੀ, ਰਿੱਕੀ ਚੌਹਾਨ ਜੀ, ਰਿਸ਼ੀ ਦੇਵਾ ਜੀ, ਭੈਣ ਗੀਤਾ ਜੀ, ਭੈਣ ਰਾਸ਼ੀ ਜੀ, ਪੰਕਜ ਭਾਟੀਆ ਜੀ, ਰਾਹੁਲ ਜੀ, ਸ਼ਮੀ ਭਾਜੀ, ਸਾਰੇ ਹੀ ਇੱਥੇ ਵੱਡੀ ਗਿਣਤੀ 'ਚ ਸਾਡੀ ਪਾਰਟੀ ਦੇ ਪਰਵੇਜ਼ ਜੀ, ਵਰਕਰ ਸਾਹਿਬਾਨ ਇੱਥੇ ਇਕੱਠੇ ਹੋਏ ਨੇ। ਸੋ ਮੈਂ ਮੁਬਾਰਕਬਾਦ ਦਿੰਦਾ ਰਾਜਨ ਜੀ ਨੂੰ ਔਰ ਇਹਨਾਂ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਏ ਘੱਟ ਹੈ, ਕਿਉਂਕਿ ਅੱਜ ਇਹਨਾਂ ਨੇ ਜਿਹੜਾ ਇੱਥੇ ਅੱਖਾਂ ਦੇ ਕੈਂਪ ਦਾ ਜਿਹੜਾ ਆਯੋਜਨ ਕੀਤਾ, ਉਹਦੇ ਵਿੱਚ ਤਕਰੀਬਨ 100 ਤੋਂ ਪਲੱਸ ਮਰੀਜ਼ ਜਿਹੜੇ ਨੇ, ਉਹ ਹੁਣ ਤੱਕ ਇਸ ਕੈਂਪ ਦਾ ਜਿਹੜਾ ਬੈਨੀਫਿਟ ਲੈ ਚੁੱਕੇ ਨੇ ਔਰ ਇਹਦੇ ਵਿੱਚ ਜਿਹੜਾ ਲੋਕਾਂ ਦੀਆਂ ਅੱਖਾਂ ਦਾ ਐਗਜ਼ਾਮਿਨ ਕੀਤਾ ਜਾ ਰਿਹਾ ਔਰ ਐਗਜ਼ਾਮੀਨੇਸ਼ਨ ਤੋਂ ਬਾਅਦ ਜਿਨ੍ਹਾਂ ਦੀਆਂ ਅੱਖਾਂ ਦੀ ਰੋਸ਼ਨੀ ਕੋਈ ਰਿਫਰੈਕਟਿਵ ਐਰਰ ਹੈ, ਉਹਦੇ ਲਈ ਇਹਨਾਂ ਨੂੰ ਇਹ ਐਨਕਾਂ ਆਪਣੇ ਵੱਲੋਂ ਫ੍ਰੀ ਪ੍ਰੋਵਾਈਡ ਕਰ ਰਹੇ ਨੇ ਔਰ ਉਹਦੇ ਨਾਲ ਨਾਲ ਹੀ ਆਈ ਡ੍ਰੌਪਸ ਵੀ, ਜੇ ਕੋਈ ਕਿਸੇ ਨੂੰ ਕੋਈ ਅੱਖ ਦੇ ਵਿੱਚ ਡ੍ਰੌਪਸ ਦੀ ਜ਼ਰੂਰਤ ਹੈ ਤੇ ਉਹ ਦੇ ਰਹੇ ਨੇ। ਪਲੱਸ ਜੇ ਕਿਸੇ ਨੂੰ ਚਿੱਟਾ ਮੋਤੀਆ ਜਾਂ ਕਾਲਾ ਮੋਤੀਆ, ਉਹਦਾ ਅਕੋਰਡਿੰਗਲੀ ਜਿਹੜਾ ਇਲਾਜ ਜਿਹੜਾ ਨਾਲ ਦੀ ਨਾਲ ਹੀ ਉਹਦਾ ਵੀ ਪਲਾਨ ਹੈ ਕਰਕੇ ਕਰਵਾਉਣਗੇ। ਸੋ ਮੈਂ ਇਹਨਾਂ ਨੂੰ ਜਿੱਥੇ ਇਹਨਾਂ ਦੀ ਇਸ ਪ੍ਰਯਾਸ ਦੀ ਇਹਨਾਂ ਨੂੰ ਮੈਂ ਦਾਦ ਦਿੰਦਾ, ਉੱਥੇ ਮੈਂ ਕਹਿਣਾ ਚਾਹਾਂਗਾ ਕਿ ਦੇਖੋ, ਅੱਖਾਂ ਜਿਹੜੀਆਂ, ਅਗਰ ਕਹਿੰਦੇ ਨਾ ਦ੍ਰਿਸ਼ਟੀ ਹੈ ਤੇ ਸ੍ਰਿਸ਼ਟੀ ਹੈ, ਅਗਰ ਅੱਖਾਂ ਹੈ ਤੇ ਜਹਾਨ ਹੈ, ਜੇ ਅੱਖਾਂ ਹੀ ਨਹੀਂ ਹੈ ਬੰਦੇ ਕੋਲ ਤੇ ਫਿਰ ਜਹਾਨ ਵੀ ਜਿਹੜਾ ਉਹ ਵੀ ਸੂਨਾ ਹੋ ਜਾਂਦਾ। ਸੋ ਇਹ ਬਹੁਤ ਵੱਡਾ ਉਪਰਾਲਾ ਹੈ, ਬੜਾ ਵੱਡੀ ਇਹਨਾਂ ਦੀ ਹਿੰਮਤ ਹੈ, ਬਹੁਤ ਅੱਛਾ ਸਮਾਜਿਕ ਕੰਮ ਹੈ ਔਰ ਨੇਕ ਕੰਮ ਹੈ ਔਰ ਇਹ ਕੰਮ ਜਿਹੜੇ ਆ, ਮੈਂ ਚਾਹੁੰਦਾ ਕਿ ਇਸ ਤਰ੍ਹਾਂ ਹੀ ਰਾਜਨ ਜੀ ਔਰ ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਉਹ ਕਰਦੀ ਰਹੇ, ਤਾਂ ਕਿ ਸਮਾਜ ਨੂੰ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਬੈਨੀਫਿਟ ਦੇ ਸਕਦੇ ਹਾਂ, ਉਹ ਜ਼ਰੂਰ ਦਈਏ। ਸੋ ਅੱਜ ਦੇ ਇਸ ਮੌਕੇ ਤੇ ਸਾਰੇ ਆਏ ਹੋਏ ਮੇਰੇ ਜਿੰਨੇ ਵੀ ਵਲੰਟੀਅਰ ਸਾਹਿਬਾਨ ਨੇ, ਸਭ ਦਾ ਮੈਂ ਧੰਨਵਾਦ ਕਰਦਾ ਔਰ ਰਾਜਨ ਜੀ ਦਾ, ਵਿਕਾਸ ਜੀ ਦਾ ਔਰ ਭੈਣ ਨੀਲਮ ਬੱਬਰ ਜੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜਿੰਨਾ ਵੀ ਇਹਨਾਂ ਦਾ ਸ਼ੁਕਰੀਆ ਕੀਤਾ ਜਾਏ ਘੱਟ ਹੈ, ਕਿਉਂਕਿ ਇਹ ਬਹੁਤ ਵੱਡਾ, ਕਹਿਣਾ ਬਹੁਤ ਆਸਾਨ ਹੈ ਔਰ ਕਰਕੇ ਦਿਖਾਣਾ ਜਿਹੜਾ ਉਹ ਬੜਾ ਮੁਸ਼ਕਿਲ ਹੈ। ਸੋ ਬੜਾ ਅੱਛਾ ਰਾਜਨ ਜੀ ਤੁਸੀਂ ਕੰਮ ਕਰ ਰਹੇ ਹੋ। ਪਰਮਾਤਮਾ ਤੁਹਾਨੂੰ, ਅਸੀਂ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ 'ਚ ਖੜੇ ਹਾਂ ਔਰ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ ਕਿ ਤੁਹਾਨੂੰ ਸਾਰਿਆਂ ਨੂੰ ਬਲ ਦੇਣ, ਸ਼ਕਤੀ ਦੇਣ, ਤਾਂ ਜੋ ਹੋਰ ਸਮਾਜਿਕ ਦੇ ਨੇਕ ਕੰਮ ਨੇ ਤੁਸੀਂ ਕਰ ਸਕੋ। ਸੋ ਮੈਂ ਇੱਕ ਵਾਰੀ ਫੇਰ ਸਾਰੇ ਇਲਾਕਾ ਨਿਵਾਸੀਆਂ ਨੂੰ ਜਿਹੜਾ ਮੁਬਾਰਕਬਾਦ ਦਿੰਦਾ ਔਰ ਵਿਸ਼ਵਾਸ ਦਿਵਾਨਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਕੈਂਪ ਹੈ ਉਹ ਆਰਗੇਨਾਈਜ਼ ਕੀਤੇ ਜਾਣਗੇ। ਆਈ ਕੈਂਪ ਤੋਂ ਇਲਾਵਾ ਮੈਂ ਰਾਜਨ ਜੀ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਤੁਸੀਂ ਇੱਥੇ ਮੈਡੀਕਲ ਕੈਂਪਸ ਵੀ ਲਗਾਓ। ਜਿੱਥੇ ਕਿਤੇ ਮੇਰੀ ਜ਼ਰੂਰਤ ਹੈ, ਉੱਥੇ ਮੈਨੂੰ ਬੁਲਾਓ। ਮੇਰੀ ਹੈਲਪ ਦੀ ਕੋਈ ਜ਼ਰੂਰਤ ਹੈ, ਮੈਨੂੰ ਦੱਸੋ। ਸਿਵਲ ਹਸਪੀਟਲ ਤੋਂ ਮੈਂ ਤੁਹਾਨੂੰ ਟੀਮ ਅਰੇਂਜ ਕਰਕੇ ਕੁਆਲੀਫਾਈਡ ਡਾਕਟਰਸ ਦੀ ਦਿਆਂਗਾ। ਇੱਥੇ ਤੁਸੀਂ ਜਿਹੜਾ ਉਹ ਬਾਕੀ ਮੈਡੀਕਲ ਕੈਂਪਸ ਵੀ ਲਗਾਓ ਔਰ ਅਗਰ ਇਸ ਇਲਾਕੇ 'ਚ, ਰਿਸ਼ੀ ਜੀ, ਕੋਈ ਮੁਹੱਲਾ ਕਲੀਨਿਕ ਦੀ ਜ਼ਰੂਰਤ ਹੈ ਤੇ ਉਹ ਵੀ ਦੱਸੋ, ਉਹ ਵੀ ਅਸੀਂ, ਕਿਉਂਕਿ ਸਾਡੀ ਸਰਕਾਰ ਦਾ ਇਹ ਜਿਹੜਾ ਕਿ ਅਸੀਂ ਮਿੱਥਿਆ ਕਿ ਅਸੀਂ ਜਿਹੜਾ ਸਿੱਖਿਆ ਔਰ ਜਿਹੜੀ ਸਿਹਤ ਹੈ, ਇਹ ਪ੍ਰਾਇਓਰਟੀ ਦੀ ਦੋਨੋਂ ਚੀਜ਼ਾਂ ਰੱਖਣੀਆਂ ਔਰ ਕਰ ਵੀ ਰਹੇ ਆ। ਔਰ ਅਸੀਂ ਮੁਹੱਲਾ ਕਲੀਨਿਕਸ ਮੈਕਸੀਮਮ ਜਿਹੜੇ ਆ, ਆਪਣੀ ਕਨਸਟੀਚੁਐਂਸੀ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੁਹੱਲਾ ਕਲੀਨਿਕਸ ਦੇ ਰਹੇ ਆ। ਮੈਂ ਇਹਦੇ ਲਈ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਦਾ, ਪ੍ਰਭਾਰੀ ਸਿਸੋਦੀਆ ਸਾਹਿਬ ਦਾ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਸ ਤਰੀਕੇ ਨਾਲ ਇਹ ਲੋਕ ਸਾਰੇ ਲੋਕ ਹਿੱਤ ਦੇ ਕੰਮ ਕਰ ਰਹੇ ਨੇ। ਸੋ ਭਗਵਾਨ ਲਕਸ਼ਮੀ ਨਾਰਾਇਣ ਇਹਨਾਂ ਨੂੰ ਵੀ ਬਲ ਔਰ ਸ਼ਕਤੀ ਪ੍ਰਦਾਨ ਕਰਨ। ਧੰਨਵਾਦ ਜੀ।
ਮੈਂ ਰਾਜਨ ਬੱਬਰ, ਆਪਣੇ ਮੰਦਿਰ ਸ਼੍ਰੀ ਲਕਸ਼ਮੀ ਨਾਰਾਇਣ ਚੌਂਕ ਕਟਰਾ ਖਜ਼ਾਨਾ ਦੇ ਵਿੱਚ ਅੱਜ ਸਾਰਿਆਂ ਦੇ, ਸਾਡੇ ਬਜ਼ੁਰਗਾਂ ਦੇ, ਭੈਣਾਂ ਦੇ ਆਸ਼ੀਰਵਾਦ ਨਾਲ, ਡਾਕਟਰ ਸਾਹਿਬ ਦੇ ਆਸ਼ੀਰਵਾਦ ਨਾਲ ਅੱਜ ਕੈਂਪ ਲਗਾਇਆ ਜੀ, ਆਈਸ ਕੈਂਪ। ਇਹਦੇ ਵਿੱਚ ਸਾਡੇ ਡਾਕਟਰ ਸਾਹਿਬ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਤੇ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਯੋਗਦਾਨ ਹੈ। ਮੈਂ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੇ ਸਾਨੂੰ ਇਲਾਕੇ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਚਾਹੀਦੀਆਂ ਨੇ, ਜਿਵੇਂ ਸਾਨੂੰ ਮੁਹੱਲਾ ਕਲੀਨਿਕ ਜਾਂ ਸਾਡੇ ਇਲਾਕੇ ਨੂੰ ਕਿਹਾ ਵਾ ਕਿ ਤੁਹਾਡੇ ਮੰਦਿਰ 'ਚ ਜਾਂ ਇਲਾਕੇ ਨਿਵਾਸੀਆਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੋਏਗੀ ਤੇ ਮੈਂ ਤੁਹਾਡਾ ਸਾਥ ਦੇਵਾਂਗਾ। ਇਸ ਤੋਂ ਬਾਅਦ ਇਹਨਾਂ ਨੇ ਸਾਨੂੰ ਨਵੇਂ ਕੈਂਪ ਲਗਾਉਣ ਵਾਸਤੇ, ਅੱਗੋਂ ਪ੍ਰੋਵਾਈਡ ਵੀ ਕਰਨ ਵਾਸਤੇ ਮੈਡੀਕਲ ਕੈਂਪ ਵੀ ਸਾਨੂੰ ਕਹਿ ਦਿੱਤੇ ਨੇ ਕਿ ਜਿਹੜੀ ਤੁਹਾਨੂੰ ਜ਼ਰੂਰਤ ਪੈਂਦੀ ਹੈ ਤੇ ਮੈਂ ਤੁਹਾਡੇ ਨਾਲ ਖਲੋਤਾ ਵਾਂ। ਤੇ ਸਾਡਾ ਇਲਾਕਾ ਨਿਵਾਸੀਆਂ ਵੱਲੋਂ, ਮੰਦਿਰ ਕਮੇਟੀ ਵੱਲੋਂ, ਮੇਰੀ ਸੰਸਥਾ ਮੰਦਿਰ ਸ਼੍ਰੀ ਲਕਸ਼ਮੀ ਨਾਰਾਇਣ ਉਹਨਾਂ ਵੱਲੋਂ ਤੇ human right youth protection association ਵੱਲੋਂ।
ਅੱਜ ਆਪਣੇ ਭਰਾ ਛੋਟੇ ਰਾਜਨ ਬੱਬਰ ਜੀ ਦਾ ਤੇ ਵਿਕਾਸ ਬੱਬਰ ਜੀ ਦਾ ਤੇ ਨੀਲਮ ਬੱਬਰ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਐਮਐਲਏ ਸਾਹਿਬ ਨੂੰ ਇੱਥੇ ਬੁਲਾਇਆ, ਜਿਹੜਾ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਐਨਕਾਂ ਪ੍ਰੋਵਾਈਡ ਕਰ ਰਹੇ ਨੇ, ਡ੍ਰੌਪਸ ਪ੍ਰੋਵਾਈਡ ਕਰ ਰਹੇ ਨੇ ਲੋਕਾਂ ਨੂੰ। ਤੇ ਸਵੇਰ ਦਾ ਡਾਕਟਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ 100 ਤੋਂ ਜ਼ਿਆਦਾ ਜਿਹੜੇ ਬੰਦੇ ਨੇ ਇਸ ਚੀਜ਼ ਦਾ ਲਾਭ ਲੈ ਚੁੱਕੇ ਨੇ। ਤੇ ਬਾਕੀ ਹੋਰ ਭੈਣਾਂ ਮੇਰੀਆਂ ਬੈਠੀਆਂ ਇੱਥੇ, ਭਰਾ ਮੇਰੇ ਬੈਠੇ ਨੇ, ਜਿਹੜਿਆਂ ਨੇ ਚੈੱਕਅਪ ਕਰਾਉਣਾ ਆ।